ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਹੁਣੇ ਹੁਣੇ ਪਤਾ ਲੱਗਿਆ ਕਿ ਜਿਹੜਾ ਐਸਡੀਐਮ 1 ਹੈ ਜਲੰਧਰ ਦਾ, ਉਹਦਾ ਨਾਮ ਹੈ ਜੈਇੰਦਰ, ਔਰ ਦੂਸਰੇ ਐਸਡੀਐਮ ਦਾ ਨਾਮ ਹੈ ਜਲੰਧਰ 2 ਦੇ ਬਲਵੀਰ ਰਾਜ। ਇਹ ਦੋਨੇ ਬਣਾ ਰਹੇ ਨੇ ਨੀਲੇ ਕਾਰਡ ਤੇ ਲੇਬਰ ਕਾਰਡ ਵਾਲੇ, ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ ਦੋਨੋਂ। ਔਰ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਇਹਨਾਂ ਦੀ ਇਲੈਕਸ਼ਨ ਕਮਿਸ਼ਨ ਨੂੰ ਹੁਣੇ ਲਿਖਤੀ ਸ਼ਿਕਾਇਤ ਆਪਾਂ ਭੇਜਤੀ ਹੈ ਔਰ ਅਬਜ਼ਰਵਰ ਨੂੰ ਵੀ ਹੁਣੇ ਮੈਂ ਗੱਲ ਕਰ ਰਿਹਾ ਔਰ ਜਿੱਥੇ ਵੀ ਇਹ ਬਣਾ ਰਹੇ ਆ, ਇਹਨਾਂ ਨੂੰ ਘੇਰ ਲਓ ਤੇ ਆਪਾਂ ਉਹ ਸਾਰਾ ਕੁਝ ਇਲੈਕਸ਼ਨ ਕਮਿਸ਼ਨ ਤੇ ਮੀਡੀਆ ਨੂੰ ਨਾਲ ਲੈ ਕੇ ਜਾਇਓ, ਨਹੀਂ ਤਾਂ ਫਿਰ ਇਹ ਕਹਿਣਗੇ ਕਿ ਸਾਨੂੰ ਘੇਰ ਲਿਆ ਜੀ। ਸੋ ਇਸ ਗੱਲ ਤੇ ਧਿਆਨ ਦਿਓ, ਜੈ ਇੰਦਰ ਤੇ ਬਲਬੀਰ ਰਾਜ, ਇਹ ਦੋਨੋਂ ਐਸਡੀਐਮ ਲੋਕਾਂ ਨੂੰ ਹੁਣ ਨੀਲੇ ਕਾਰਡ ਜਿਹੜੇ ਲੋਕਾਂ ਦੇ ਕੱਟੇ ਸੀ ਹਜ਼ਾਰਾਂ ਦੀ ਤਾਦਾਦ 'ਚ, ਇਹ ਹੁਣ ਉਹਨਾਂ ਨੂੰ ਬੇਵਕੂਫ ਬਣਾ ਰਹੇ ਆ। ਔਰ ਇਲੈਕਸ਼ਨ ਤੋਂ ਬਾਅਦ ਕੋਸ਼ਿਸ਼ ਕਰਾਂਗੇ, ਆਪਾਂ ਇਲੈਕਸ਼ਨ ਕਮਿਸ਼ਨ ਕੋਲੇ ਜਾਵਾਂਗੇ ਕਿ 420 ਦਾ ਇਹਨਾਂ ਤੇ ਮੁਕੱਦਮਾ ਵੀ ਦਰਜ ਹੋਣਾ ਚਾਹੀਦਾ ਹੈ। ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਇਹ ਆਪਦੇ ਆਪਦੇ ਵਾਰਡ 'ਚ ਤੇ ਇੱਥੇ ਨਿਗਾਹ ਮਾਰੋ, ਇਹ ਕਿੱਥੇ ਕਰ ਰਹੇ ਆ, ਔਰ ਮੇਰੇ ਬੰਦੇ ਮਗਰ ਲਾਏ ਹੋਏ ਆ, ਥੋੜੇ ਚਿਰ ਨੂੰ ਸਾਨੂੰ ਪਤਾ ਵੀ ਲੱਗ ਜਾਏਗਾ ਕਿ ਇਹ ਕਿੱਥੇ ਹੈ। ਸੋ ਇਲੈਕਸ਼ਨ ਕਮਿਸ਼ਨ ਨੂੰ ਇਹਨਾਂ ਦੀ ਲਿਖਤੀ ਸ਼ਿਕਾਇਤ ਦੇਤੀ ਹੈ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ। ਮੈਂ ਕਿਹਾ ਤੁਹਾਨੂੰ ਜ਼ਰਾ ਇਨਫੋਰਮੇਸ਼ਨ ਦੇ ਦਿਆਂ ਤੇ ਚਿੰਤਾ ਨਹੀਂ ਕਰਨੀ। ਔਰ ਮੇਰੀ ਬੇਨਤੀ ਹੈ ਐਸਡੀਐਮ ਸਾਹਿਬ, ਇਹ ਗਲਤ ਕੰਮ ਨਾ ਕਰੋ। ਇਹ ਤੁਹਾਡੇ ਫਿਊਚਰ ਵਾਸਤੇ ਵੀ ਔਰ ਤੁਹਾਡੇ ਵਾਸਤੇ ਅੱਛਾ ਨਹੀਂ ਹੈ, ਕਿਉਂਕਿ ਅਫਸਰਾਂ ਦਾ ਕੰਮ ਹੈ ਕਿ ਨਿਰਪੱਖ ਕੰਮ ਕਰਨਾ, ਔਰ ਜਿਸ ਪ੍ਰਕਾਰ ਦਾ ਤੁਸੀਂ ਕੰਮ ਕਰ ਰਹੇ ਹੋ, ਇਹ ਗੱਲ ਚੰਗੀ ਨਹੀਂ ਹੈ ਤੁਹਾਡੇ ਵਾਸਤੇ। ਹਾਂ, ਇੰਨਾ ਮੈਂ ਤੁਹਾਨੂੰ ਕਹਿਣਾ ਚਾਹਾਂਗਾ। ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਹੁਣੇ ਹੁਣੇ ਪਤਾ ਲੱਗਿਆ ਕਿ ਜਿਹੜਾ ਐਸਡੀਐਮ 1 ਹੈ ਜਲੰਧਰ ਦਾ, ਉਹਦਾ ਨਾਮ ਹੈ ਜੈਇੰਦਰ, ਔਰ ਦੂਸਰੇ ਐਸਡੀਐਮ ਦਾ ਨਾਮ ਹੈ ਜਲੰਧਰ 2 ਦੇ ਬਲਵੀਰ ਰਾਜ। ਇਹ ਦੋਨੇ ਬਣਾ ਰਹੇ ਨੇ ਨੀਲੇ ਕਾਰਡ ਤੇ ਲੇਬਰ ਕਾਰਡ ਵਾਲੇ, ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ ਦੋਨੋਂ। ਔਰ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਇਹਨਾਂ ਦੀ ਇਲੈਕਸ਼ਨ ਕਮਿਸ਼ਨ ਨੂੰ ਹੁਣੇ ਲਿਖਤੀ ਸ਼ਿਕਾਇਤ ਆਪਾਂ ਭੇਜਤੀ ਹੈ ਔਰ ਅਬਜ਼ਰਵਰ ਨੂੰ ਵੀ ਹੁਣੇ ਮੈਂ ਗੱਲ ਕਰ ਰਿਹਾ ਔਰ ਜਿੱਥੇ ਵੀ ਇਹ ਬਣਾ ਰਹੇ ਆ, ਇਹਨਾਂ ਨੂੰ ਘੇਰ ਲਓ ਤੇ ਆਪਾਂ ਉਹ ਸਾਰਾ ਕੁਝ ਇਲੈਕਸ਼ਨ ਕਮਿਸ਼ਨ ਤੇ ਮੀਡੀਆ ਨੂੰ ਨਾਲ ਲੈ ਕੇ ਜਾਇਓ, ਨਹੀਂ ਤਾਂ ਫਿਰ ਇਹ ਕਹਿਣਗੇ ਕਿ ਸਾਨੂੰ ਘੇਰ ਲਿਆ ਜੀ। ਸੋ ਇਸ ਗੱਲ ਤੇ ਧਿਆਨ ਦਿਓ। ਜੈ।